ਖਿਸ਼ਲੀ ਦਿਨੀ ਡੀਐਸ ਨਿਊਜ਼ ਦੇ ਵੱਲੋਂ ਇੱਕ ਖਬਰ ਨਜ਼ਰ ਕੀਤੀ ਗਈ ਸੀ ਤਉਹਨੂ ਦੱਸਦੇ ਕਿ ਹਲਕਾ ਡੇਡਪਾ ਦੇ ਪਿੰਡ ਰੋਗਲਾ ਰੋਗਲਾ ਦੀ ਪੰਚਾਇਤ ਨੇ ਇੱਕ ਫਰਮਾਨ ਜਾਰੀ ਕੀਤਾ ਗਿਆ ਸੀ ਕਰਕੇ ਉਸ ਪਿੰਡ ਦੇ ਮੁੰਡਾ ਕੁੜੀ ਨੇ ਆਪਸ ਵਿੱਚ ਵਿਆਹ ਕਰਵਾ ਲਿਆ ਸੀ ਅਤੇ ਪੰਚਾਇਤ ਦੇ ਵੱਲੋਂ ਇਕੱਠੇ ਹੋ ਕੇ ਇੱਕ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਜੇਕਰ ਕੋਈ ਵੀ ਵਿਅਕਤੀ ਇਸ ਪਿੰਡ ਦਾ ਮੁੰਡਾ ਕੁੜੀ ਆਪਸ ਵਿੱਚ ਵਿਆਹ ਕਰਾਉਂਦਾ ਤਾਂ ਉਸ ਪਿੰਡ ਨੂੰ ਉਸ ਮੁੰਡਾ ਕੁੜੀ ਨੂੰ ਇਸ ਪਿੰਡ ਤੋਂ ਬਾਹਰ ਕਰ ਦਿੱਤਾ ਜਾਵੇਗਾ ਅਤੇ ਵੀ ਕਹਤੇ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਊਗਾ ਪਰ ਇਹ ਇਸਦੀ ਜੋ ਸੂਚਨਾ ਮੈਨਾ ਰਾਜ ਕਮਿਸ਼ਨਰ ਦੇ ਨੋਟਿਸ ਦੇ ਵਿੱਚ ਲੈਂਦੀ ਆ ਤੇ ਇਸ ਤੋਂ ਬਾਅਦ ਡਿੜਪਾ ਡੀਐਸਪੀ ਦਫ਼ਤਰ ਦੇ ਵਿੱਚ ਪੰਚਾਇਤ ਨੂੰ ਬੁਲਾਇਆ ਗਿਆ ਮੁੰਡਾ ਕੁੜੀ ਨੂੰ ਬੁਲਾਇਆ ਗਿਆ ਤੇ ਪਿੰਡ ਦੇ ਜੋ ਪੰਚਾਇਤ ਸੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਡੀਐਸਪੀ ਡਿੜਪਾ ਰਹੇ ਪੰਚਾਇਤ ਨੂੰ ਆਖਿਆ ਕਿ ਹੁਣ 21ਵੀਂ ਸਦੀ ਚੱਲ ਪਈ ਆ 21ਵੀਂ ਸਦੀ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਹਰ ਕੋਈ ਵਿਅਕਤੀ ਨੋ ਆਜ਼ਾਦੀ ਦੇ ਨਾਲ ਰਹਿਣ ਦਾ ਤੇ ਜਿਉਣ ਦਾ ਅਧਿਕਾਰ ਹੈ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਮਜਬੂਰ ਸਾਨੂੰ ਤੁਹਾਡੇ ਉੱਤੇ ਕਾਰਵਾਈ ਕਰਨੀ ਪਵੇਗੀ ਆਓ ਸੁਣਨੇ ਆ ਕਿ ਡੀਐਸਪੀ ਦਰਬਾਖ ਕੀ ਕਹਿੰਦੇ ਨੇ ਵਿਆਹੁਟਿਕ ਜੋੜੇ ਦਾ ਮਾਮਲਾ ਪੰਚਾਇਤ ਵੱਲੋਂ ਖੜਕਿਤਾ ਗਿਆ ਸੀ ਉਹਦੇ ਉੱਪਰ ਜਿਹੜਾ ਹੈਗੇ ਇਤਰਾਜ਼ ਜਤਾਇਆ ਸੀ ਜੀ ਆ ਕੀ ਉਹਦੇ ਉੱਪਰ ਸੁਣਵਾਈ ਹੋਈ ਹੈ ਜੀ ਕੀ ਕਾਰਵਾਈ ਹੋਈ ਹੈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਦੋਨੇ ਤਰ੍ਹਾਂ ਨੂੰ ਬੁਲਾਇਆ ਗਿਆ ਜੀ ਅੱਜ ਹਾਂਜੀ ਇੱਕ ਬੜਾ ਲੱਗ ਜਾ ਕੇ ਸਾਡੇ ਸਾਹਮਣੇ ਆਇਆ ਥਾਣਾ ਡਿੜਬਾਤ ਪਿੰਡ ਰੁਗਲਾ ਦੇ ਵਿੱਚ ਇੱਕ ਕਪਲ ਜਿਹੜਾ ਹੈ ਉਹ ਇੱਕੋ ਪਿੰਡ ਨੂੰ ਉਸੇ ਰੁਗਲੇ ਪਿੰਡ ਨੂੰ ਬਿਲੋਂਗ ਕਰਦੇ ਨੇ ਜਿਹੜਾ ਲੜਕਾ ਤੇ ਜਿਹੜੀ ਲੜਕੀ ਇਹਨਾਂ ਦੇ ਆਪਸ ਵਿੱਚ ਇੱਕੋ ਪਿੰਡ 'ਚ ਵਿਆਹ ਕਰਾਉਣ ਤੇ ਪਿੰਡ ਵਾਲਿਆਂ ਨੂੰ ਇਹਨਾਂ ਤੇ ਇਤਰਾਜ਼ ਸੀ ਜਿਹਦੇ ਕਰਕੇ ਜਿਹੜਾ ਪੰਚਾਇਤ ਨੇ ਉੱਥੇ ਇੱਕ ਮਤਾ ਪਾਇਆ ਜਿਹਦੇ ਚ ਇਹਨਾਂ ਨੂੰ ਬਾਈਕਾਟ ਜਿਹੜਾ ਹੈ ਵੀ ਪਿੰਡ ਵਾਲਿਆਂ ਨੇ ਜਾਂ ਪੰਚਾਇਤ ਨੇ ਕੀਤਾ ਤੇ ਇਹ ਰੈਜ਼ੋਲੂਸ਼ਨ ਜਿਹੜਾ ਉੱਥੇ ਪਾਸ ਕੀਤਾ ਗਿਆ ਜਿਹੜਾ ਕਿ ਕਾਫੀ న్యూਸ 'ਚ ਵੀ ਜਿਹੜਾ ਹਾਈਲਾਈਟ ਹੋਇਆ ਆ ਜੋ ਉਸੇ ਮੈਟਰ ਦੇ ਸਬੰਧ 'ਚ ਅਸੀਂ ਜਿਹੜਾ ਇਹ ਮੈਰਿਡ ਕਪਲ ਹੈ ਇਹਨਾਂ ਨੂੰ ਆਪਣੇ ਆਫਿਸ ਬੁਲਾਇਆ ਇਹਨਾਂ ਦੀ ਸੁਣਵਾਈ ਕੀਤੀ ਹੈ ਤਾਂ ਕਿ ਅਸੀਂ ਜਾਣ ਸਕੀਏ ਵੀ ਜੇ ਇਹਨਾਂ ਨੂੰ ਕਿਸੇ ਤੋਂ ਕੋਈ ਡਰ ਹੈ ਜਾਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਕੋਈ ਥ੍ਰੈਟ ਹੈ ਜਾਂ ਕੋਈ ਵੀ ਇਹਨਾਂ ਨੂੰ ਜੇ ਕਿਸੇ ਗਲਤ ਤਰੀਕੇ ਅਪਰੋਚ ਕਰ ਰਿਹਾ ਡਰਾ ਰਿਹਾ ਧਮਕਾ ਰਿਹਾ ਜਾਂ ਕੋਈ ਇਹੋ ਜਿਹੀ ਧਮਕੀ ਦੇ ਰਿਹਾ ਵੀ ਇਹ ਪਿੰਡ ਛੱਡ ਜਾਣ ਆਹ ਓਹ ਚੀਜ਼ਾਂ ਅਸੀਂ ਕਨਫਰਮ ਕਰ ਲਈ ਵੈਰੀਫਾਈ ਕਰ ਲਈ ਇਹਨਾਂ ਨੂੰ ਅੱਜ ਬੁਲਾਇਆ ਹੈ ਤੇ ਨਾਲ ਹੀ ਅਸੀਂ ਜਿਹੜਾ ਪਿੰਡ ਦਾ ਸਰਪੰਚ ਉਹਨਾਂ ਦੇ ਨਾਲ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਵੀ ਬੁਲਾ ਕੇ ਅਸੀਂ ਉਹਨਾਂ ਦਾ ਵੀ ਪੱਖ ਜਿਹੜਾ ਹੈ ਉਹ ਸੁਣਿਆ ਆਹ ਬੜਾ ਮੈਨੂੰ ਕਿੰਨੇ ਸਮਾਂ ਪਹਿਲਾਂ ਮੈਰਿਜ ਕਰਵਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਦੋ ਮਹੀਨੇ ਪਹਿਲਾਂ ਜਿਹੜੀ ਹੈ ਇਹ ਮੈਰਿਜ ਇਹਨਾਂ ਦੀ ਹੋਈ ਹੈ ਤੇ ਹੁਣ ਕਿਸ ਤਰ੍ਹਾਂ ਦਾ ਸਟੈਪ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕੋਈ ਚੁੱਕਿਆ ਜਾ ਰਿਹਾ ਹੈ ਜੀ ਇਦੇ ਚ ਪਹਿਲਾਂ ਤਾਂ ਅਸੀਂ ਇਹ ਦੇਖ ਰਹੇ ਹਾਂ ਵੀ ਜੇ ਇਹ ਦੇਖੋ ਜੋ ਵੀ ਇਸ਼ੂ ਹੈਗਾ ਇਹ ਪਿੰਡ ਲੈਵਲ ਤੇ ਸੀ ਤੇ ਜੇ ਇਹ ਬੜਾ ਕੁਆਡਲੀ ਕਿਤੇ ਸੌਟ ਹੁੰਦਾ ਹੋਵੇ ਚਾਹੇ ਉਹ ਪੰਚਾਇਤ ਵੱਲੋਂ ਮਤਾ ਵਾਪਸ ਲੈਣ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਪਿੰਡ ਵਾਲਿਆਂ ਨੂੰ ਸਮਝਾ ਕੇ ਵੀ ਇਹ ਚੀਜ਼ ਇਲੀਗਲ ਹੈ ਇਹ ਮਤਾ ਇਹੋ ਜਿਹਾ ਨਹੀਂ ਪਾਸ ਕਰ ਸਕਦੇ ਕਿਉਂਕਿ ਦੇਖੋ ਹਰ ਕੋਈ ਇੱਥੇ ਹੱਕਦਾਰ ਹੈ ਵੀ ਆਪਦੀ ਮਰਜ਼ੀ ਨਾਲ ਆਪਦੀ ਆਜ਼ਾਦ ਮਰਜ਼ੀ ਨਾਲ ਜਿਹੜੀ ਜ਼ਿੰਦਗੀ ਹੈ ਉਹ ਜੀ ਸਕਦਾ ਤਾਂ ਇਹਨਾਂ ਦਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਜਿਹੜਾ ਜੇ ਇਸ ਤਰ੍ਹਾਂ ਇਹ ਬਾਇਕਾਊਟ ਹੁੰਦੇ ਨੇ ਤਾਂ ਉਹ ਵਾਇਲਿਟ ਹੁੰਦਾ ਤਾਂ ਮਤਲਬ ਇਹੀ ਚੀਜ਼ ਅਸੀਂ ਪਹਿਲਾਂ ਕੁਆਡਰਟਲੀ ਰਿਸੋਲਵ ਰਿਸੋਲਵ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਇਨ ਕੇਸ ਜੇ ਇਹਨਾਂ ਨੂੰ ਫਿਰ ਵੀ ਲੱਗਦਾ ਹੈ ਵੀ ਇਹਨਾਂ ਨੂੰ ਕਿਸੇ ਤੋਂ ਥ੍ਰੈਟ ਹੈ ਤਾਂ ਅਸੀਂ ਉਸ ਹਾਵਨਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਬੰਦਿਆਂ ਤੇ ਕਰਾਂਗੇ ਇਹ ਜਿਹੜਾ ਕਪਲ ਹੈਗਾ ਇਹ ਬਾਲਗੇ ਨਵਾਲੇ ਕਿਸ ਤਰ੍ਹਾਂ ਦੀ ਨਵੀਂ ਇਹ ਡੇਟਸ ਅਸੀਂ ਦੇਖੋ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਅੱਜ ਕੱਲ ਜਿਹੜਾ ਐਕਚੁਅਲ ਪ੍ਰੂਫ ਜਿਹੜਾ ਹੈਗਾ ਡੇਟ ਆਫ ਬਰਥ ਦਾ ਉਹ ਜਾਂ ਤਾਂ ਅਸੀਂ ਜਿਹੜਾ میٹرਿਕ ਦਾ ਕੋਈ ਸਰਟੀਫਿਕੇਟ ਹੈ ਕੋਈ ਸਕੂਲ ਦਾ ਸਰਟੀਫਿਕੇਟ ਹੈ ਉਹਨੂੰ ਮੰਨਾਂਗੇ ਜਾਂ ਫਿਰ ਜਿਹੜਾ ਐਕਚੁਅਲ ਡੇਟ ਆਫ ਬਰਥ ਹੈ ਉਹਨੂੰ ਹੀ ਮੰਨਿਆ ਜਾਏਗਾ ਇਸ ਤੋਂ ਇਲਾਵਾ ਕੋਈ ਵੀ ਜਿਹੜਾ ਸਾਡੇ ਕੋਲ ਰਿਕਾਰਡ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਇਡੈਂਟੀਟੀ ਪ੍ਰੂਫ ਆਂਦਾ ਉਹ ਮੰਨਣ ਯੋਗ ਨਹੀਂ ਪੰਜਾਬ ਰਾਜ ਮੈਲਾ ਕਮਿਸ਼ਨਰ ਦੇ ਵੀ ਪੇਸ਼ ਹੋਣ ਲਈ ਜਿਹੜਾ ਨੋਟਿਸ ਆਇਆ ਹੈਗਾ ਜੀ ਉਹਦੇ ਰਿਗਾਰਡ ਇਹ ਵੀ ਕੋਈ ਪੁੱਛਣੀ ਚਾਹੀਦੀ ਹੈ ਤੁਹਾਡੇ ਵੱਲੋਂ ਹਾਂਜੀ ਦੇਖੋ ਇੱਕ ਖਬਰ ਜਿੱਦਾਂ ਅੱਜ ਦੇ ਨਿਊਜ਼ਪੇਪਰ 'ਚ ਲੱਗੀ ਤਾਂ ਉਹ ਸੂ ਮੋਟੋ ਉਸ ਸੀਜ਼ ਦਾ ਨੋਟਿਸ ਲੈਂਦੇ ਹੋਏ ਕਮਿਸ਼ਨ ਵੱਲੋਂ ਚਿੰਤਾ ਜਤੌਂਦੇ ਹੋਏ ਇਹਨਾਂ ਨੂੰ ਜਿਹੜੇ ਮਦਈ ਪਾਰਟੀ ਇਹਨਾਂ ਨੂੰ ਨਾਲ ਪੰਚਾਇਤ ਨੂੰ ਤੇ ਸਾਡੀ ਜਿਹੜੀ ਪੁਲਿਸ ਟੀਮ ਹੈ ਤੇ ਉਹਨਾਂ ਨੂੰ ਜਿਹੜਾ ਹੈ ਕਮਿਸ਼ਨ ਵੱਲੋਂ ਮਤਲਬ ਹਾਜ਼ਰ ਹੋਣ ਲਈ ਉੱਥੇ ਸਾਰੀ ਚੀਜ਼ ਐਕਸਪਲੇਨ ਕਰਨ ਲਈ ਕਿਹਾ ਗਿਆ ਹੈ ਮੈਡਮ ਪਿੰਡ ਦੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ ਜਿੱਦਾਂ ਪਿੰਡ ਦੇ ਵਿੱਚ ਕਾਫੀ ਤਣਾਅਪੂਰਨ ਮਾਹੌਲ ਬਣਿਆ ਹੋਇਆ ਸੀ ਤੁਹਾਡੇ ਵੱਲੋਂ ਉੱਪਰ ਦੇ ਉੱਪਰ ਵੀ ਕੋਈ ਕੰਮ ਕੀਤਾ ਜਾ ਰਿਹਾ ਹੈ ਜੀ ਤਾਂ ਜੋ ਆਉਣ ਵਾਲੇ ਸਮੇਂ ਤੇ ਕੋਈ ਅਨਸੁਮੇ ਘਟਨਾ ਨਾ ਵਾਪਰੇ ਦੇਖੋ ਜੀ ਪਿੰਡ ਦੇ ਲੋਕਾਂ ਨੂੰ ਤਾਂ ਅਸੀਂ ਐ ਕਹਿ ਸਕਦੇ ਹਾਂ ਵੀ ਸਮਝਾਉਣ ਦੀ ਲੋੜ ਹੈ ਇਹ 21ਵੀਂ ਸਦੀ ਹੈ ਜਿਹਦੇ ਚ ਅਸੀਂ ਰਹਿ ਰਹੇ ਹਾਂ ਜਿੱਥੇ ਅਸੀਂ ਇੱਕ ਤਾਂ ਇੱਕ ਪਾਸੇ ਗੱਲਾਂ ਕਰਦੇ ਹਾਂ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਵੀ ਕੋਈ ਵੀ ਆਪਦੀ ਜਿਹੜੇ ਫੈਸਲੇ ਨੇ ਕਿਸੇ ਵੀ ਤਰ੍ਹਾਂ ਦੇ ਭਾਵੇਂ ਨੌਕਰੀ ਦੇ ਨੇ ਭਾਵੇਂ ਵਿਆਹ ਦੇ ਨੇ ਜਾਂ ਹੋਰ ਵੀ ਜ਼ਿੰਦਗੀ ਚ ਕੋਈ ਵੱਡੇ ਫੈਸਲੇ ਨੇ ਉਹ ਆਪ ਉਹ ਲੈ ਸਕਦਾ ਤੇ ਦੂਸਰੇ ਪਾਸੇ ਅਸੀਂ ਉਸੇ ਸੋਚ ਨੂੰ ਛੋਟਾ ਕਰਕੇ ਉਹਨੂੰ ਸਕੋੜ ਕੇ ਆਪਾਂ ਇਹ ਕਹਿ ਰਹੇ ਹਾਂ ਵੀ ਇਹ ਇੱਥੇ ਰਹਿਣ ਦੇ ਹੱਕਦਾਰ ਨਹੀਂ ਹੈਗੇ ਤਾਂ ਇਹ ਬੜੀਆਂ ਕੰਟਰਾਸਟਿੰਗ ਚੀਜ਼ਾਂ ਨੇ ਜੋ ਲੋਕਾਂ ਨੂੰ ਜਿਹੜੀਆਂ ਸਮਝਾਉਣ ਦੀ ਲੋੜ ਹੈ ਤੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ